ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ Travel with Jindi. ਦੋਸਤੋ, ਸਿੱਖ ਇਤਿਹਾਸ ਦੇ ਪੰਨੇ ਜਿਹੜੇ ਆ ਉਹਨਾਂ ਦੀ ਜਰਨੀ ਜਾਰੀ ਆ ਤੇ ਅੱਜ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਰਨੀ ਜਾਰੀ ਕਰਾਂਗੇ ਤੇ ਉਹਨਾਂ ਦੀ ਲਾਹੌਰ ਦੀ ਲੜਾਈ ਅੱਜ ਕਰਦੇ ਹਾਂ ਉਸ ਲੜਾਈ ਦੇ ਪੰਨਿਆਂ ਤੇ ਗੱਲ। ਲਾਹੌਰ ਸ਼ਹਿਰ ਮੁਗਲ ਸ਼ਹਿਨਸ਼ਾਹ ਜ਼ਹੀਰ ਉਦੀਨ ਬਾਬਰ ਦੇ ਵੇਲੇ ਤੋਂ ਹੀ ਮੁਗਲੀਆ ਸਲਤਨਤ ਦਾ ਹਿੱਸਾ ਸੀ ਤੇ ਮੁਗਲ ਬਾਦਸ਼ਾਹਾਂ ਦਾ ਪਸੰਦੀਦਾ ਸ਼ਹਿਰ ਸੀ। ਉਹ ਅਕਸਰ ਇੱਥੇ ਆਪਣਾ ਦਰਬਾਰ ਲਾਉਂਦੇ। ਅਠਾਰ੍ਹਵੀਂ ਸਦੀ ਦੀ ਦੂਜੀ ਦੁਹਾਈ ਦੇ ਮਗਰੋਂ ਮੁਗਲੀਆ ਸਲਤਨਤ ਹੌਲੀ-ਹੌਲੀ ਜ਼ਵਾਲ ਵੱਲ ਤੁਰ ਪਈ। ਮੁਗਲਾਂ ਦੀ ਕਮਜ਼ੋਰੀ ਦਾ ਫਾਇਦਾ ਚੁੱਕਦੇ ਹੋਏ ਮਹਾਰਾਸ਼ਟਰ ਤੇ ਮਰਹੱਟਿਆਂ ਨੇ ਪੂਰੇ ਹਿੰਦੁਸਤਾਨ 'ਚ ਅੱਤ ਮਚਾ ਦਿੱਤੀ। ਮਰਹੱਟਿਆਂ ਨੇ ਪੰਜਾਬ 'ਚ ਅਟਕ ਤੱਕ ਦੇ ਇਲਾਕੇ ਫਤਿਹ ਕਰ ਲਏ। ਸਿੱਖ ਸਰਦਾਰ ਵੀ ਮਰਹੱਟਿਆਂ ਨਾਲ ਮਿਲ ਗਏ ਤੇ ਪੰਜਾਬ ਦੇ ਬਹੁਤੇ ਇਲਾਕਿਆਂ 'ਚ ਆਪਣੀਆਂ ਨਿੱਕੀਆਂ-ਨਿੱਕੀਆਂ ਅਮਲਦਾਰੀਆਂ ਕਾਇਮ ਕਰ ਲਈਆਂ, ਜਿਨ੍ਹਾਂ ਨੂੰ ਮਿਸਲ ਆਖਿਆ ਜਾਂਦਾ ਸੀ। ਮਰਹੱਟਿਆਂ ਦੀ ਲੁੱਟ-ਮਾਰ ਤੋਂ ਤੰਗ ਲੋਕਾਂ ਨੂੰ ਦਿੱਲੀ ਦੀ ਮੁਗਲੀਆ ਸਲਤਨਤ ਤੋਂ ਤਾਂ ਮਰਹੱਟਿਆਂ ਦਾ ਮੁਕਾਬਲਾ ਕਰਨ ਦੀ ਉਮੀਦ ਨਹੀਂ ਸੀ। ਇਸ ਲਈ ਉਹਨਾਂ ਨੇ ਅਫਗਾਨਿਸਤਾਨ ਦੇ ਬਾਦਸ਼ਾਹ ਅਹਿਮਦ ਸ਼ਾਹ ਅਬਦਾਲੀ ਤੋਂ ਮਰਹੱਟਿਆਂ ਦੇ ਖਿਲਾਫ ਇਮਦਾਦ ਮੰਗੀ ਤੇ ਉਸ ਨੂੰ ਹਿੰਦੁਸਤਾਨ ਤੇ ਹਮਲਾ ਕਰਨ ਦੀ ਦਾਵਤ ਦਿੱਤੀ। ਅਹਿਮਦ ਸ਼ਾਹ ਅਬਦਾਲੀ ਕਾਬਲ ਤੋਂ ਪੰਜਾਬ ਆਇਆ ਤੇ ਪਾਣੀਪਤ ਦੀ ਤੀਜੀ ਲੜਾਈ 'ਚ ਮਰਹੱਟਿਆਂ ਨੂੰ ਭਾਰੀ ਨਾਕਾਮਯਾਬੀ ਦਿੱਤੀ। ਪੰਜਾਬ ਆਪਣੀ ਸਲਤਨਤ ਸ਼ਾਮਲ ਕਰ ਲਿਆ। ਰਣਜੀਤ ਸਿੰਘ ਦੇ ਦਾਦਾ ਚੜ੍ਹਤ ਸਿੰਘ ਤੇ ਦੂਜੇ ਸਿੱਖ ਸਰਦਾਰਾਂ ਨੇ ਅਹਿਮਦ ਸ਼ਾਹ ਅਬਦਾਲੀ ਦਾ ਪੰਜਾਬ ਆਉਣਾ ਪਸੰਦ ਨਹੀਂ ਸੀ। ਇਹਨਾਂ ਨੇ ਅਬਦਾਲੀ ਦੀਆਂ ਫੌਜਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਉਹ ਨਿੱਕੀ ਨਿੱਕੀ ਟੁਕੜੀਆਂ 'ਚ ਘੋੜਿਆਂ ਤੇ ਆਉਂਦੇ ਤੇ ਅਬਦਾਲੀ ਦੇ ਫੌਜੀਆਂ ਤੇ ਅਚਾਨਕ ਹਮਲਾ ਕਰਕੇ ਜੰਗਲਾਂ ਬੈਲੀਆਂ ਦੇ ਵਿੱਚ ਚਲੇ ਜਾਂਦੇ, ਪਰ ਇਹ ਕੋਈ ਮਜ਼ਬੂਤ ਹਕੂਮਤ ਕਾਇਮ ਨਾ ਕਰ ਸਕੇ ਤੇ ਸਿਰਫ ਨਿੱਕੇ ਨਿੱਕੇ ਇਲਾਕਿਆਂ ਤੇ ਆਪਣੀ ਸਰਦਾਰੀ ਬਣਾ ਸਕੇ। ਪੰਜਾਬ ਲਾਹੌਰ ਸਮੇਤ ਦਰਾਨੀ ਸਲਤਨਤ 'ਚ ਸ਼ਾਮਲ ਰਿਹਾ ਤੇ ਰਣਜੀਤ ਸਿੰਘ ਦੇ ਵੇਲੇ 'ਚ ਪੰਜਾਬ ਤੇ ਅਫਗਾਨਿਸਤਾਨ ਤੇ ਕਸ਼ਮੀਰ ਤੇ ਅਹਿਮਦ ਸ਼ਾਹ ਅਬਦਾਲੀ ਦੇ ਪੋਤੇ ਜਮਾਨ ਸ਼ਾਹ ਦੀ ਹਕੂਮਤ ਸੀ। ਰਣਜੀਤ ਸਿੰਘ ਨੇ ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ ਲਾਹੌਰ ਤੇ ਹਮਲਾ ਮਾਰਿਆ। ਉਸ ਵੇਲੇ ਲਾਹੌਰ ਤੇ ਭੰਗੀ ਸਰਦਾਰਾਂ ਦੀ ਹਕੂਮਤ ਸੀ। ਇਹਨਾਂ ਨੂੰ ਭੰਗੀ ਇਸ ਲਈ ਆਖਿਆ ਜਾਂਦਾ ਹੈ ਕਿ ਇਹ ਹਰ ਵੇਲੇ ਭੰਗ ਦੇ ਨਸ਼ੇ 'ਚ ਮਸਤ ਰਹਿੰਦੇ ਸਨ। ਇਹਨਾਂ ਨੇ ਇਸ ਤੇ ਪਹਿਲੇ ਕਬਜ਼ਾ ਕੀਤਾ ਸੀ ਤੇ ਜਮਾਨ ਸ਼ਾਹ ਨੇ ਸਤਾਰਾਂ ਸੌ ਸਤਾਨਵੇਂ ਈਸਵੀ 'ਚ ਮੁੜ ਲਾਹੌਰ ਤੇ ਹਮਲਾ ਕੀਤਾ। ਜਮਾਨ ਸ਼ਾਹ ਨੇ ਅਫਗਾਨਿਸਤਾਨ ਪਰਤਣ ਮਗਰੋਂ ਭੰਗੀ ਸਰਦਾਰਾਂ ਚਿੱਤ ਸਿੰਘ, ਸਾਹਿਬ ਸਿੰਘ ਤੇ ਮੁਹਾਰ ਸਿੰਘ ਨੇ ਫਿਰ ਸ਼ਹਿਰ ਤੇ ਹਮਲਾ ਮਾਰਿਆ। ਇਹਨਾਂ ਵਿੱਚ ਹਕੂਮਤ ਕਰਨ ਦੀ ਕੋਈ ਵੀ ਕਾਬਲੀਅਤ ਨਹੀਂ ਸੀ। ਰਣਜੀਤ ਸਿੰਘ ਤੇ ਪੰਜਾਬ ਦੇ ਇਲਾਕੇ ਤੇ ਆਪਣੀ ਹੁਕਮਦਾਰੀ ਕਾਇਮ ਕਰਨ ਤੋਂ ਰੋਕਣ ਲਈ ਅਫਗਾਨਿਸਤਾਨ ਦੇ ਹੁਕਮਰਾਨ ਜਮਾਨ ਸ਼ਾਹ ਨੇ ਭਾਰੀ ਤੋਪਖਾਨੇ ਨਾਲ ਅਫਗਾਨ ਫੌਜ ਰਣਜੀਤ ਸਿੰਘ ਨਾਲ ਲੜਨ ਲਈ ਘੱਲੀ, ਪਰ ਦਰਿਆਏ ਝੇਲਮ ਹੜ੍ਹ ਦੀ ਵਜ੍ਹਾ ਤੋਂ ਅਫਗਾਨ ਫੌਜ ਆਪਣੀਆਂ ਤੋਪਾਂ ਨੂੰ ਦਰਿਆ ਤੋਂ ਪਾਰ ਨਾ ਲਿਆ ਸਕੀ। ਰਣਜੀਤ ਸਿੰਘ ਨੇ ਅਫਗਾਨ ਹੁਕਮਰਾਨ ਜਮਾਨ ਸ਼ਾਹ ਦੀਆਂ ਫੌਜਾਂ ਦਾ ਪਿੱਛਾ ਕੀਤਾ ਤੇ ਗੁਜਰਾਂਵਾਲਾ ਦੇ ਲਾਗੇ ਇਹਨਾਂ ਨੂੰ ਬੇਖਬਰੀ 'ਚ ਜਾ ਘੇਰਿਆ ਤੇ ਝਿਲਮਲ ਤੱਕ ਇਹਨਾਂ ਦਾ ਪਿੱਛਾ ਕੀਤਾ। ਇਸ ਦੌਰਾਨ ਸਾਰੇ ਅਫਗਾਨ ਮਾਰੇ ਗਏ। ਇਹਨਾਂ ਦੇ ਸਾਰੇ ਹੀ ਅਸਲਿਆਂ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਤੇ ਬਾਕੀ ਆਪਣੀ ਜਾਨ ਬਚਾਉਣ ਲਈ ਨੱਸ ਗਏ। ਸਿੱਖ ਫੌਜ ਨੇ ਅਫਗਾਨੀਆਂ ਦੀਆਂ ਛੱਡੀਆਂ ਤੋਪਾਂ ਆਪਣੇ ਕਬਜ਼ੇ 'ਚ ਲੈ ਲਈਆਂ। ਜਮਾਨ ਸ਼ਾਹ ਦੇ ਭਾਈ ਨੇ ਬਗਾਵਤ ਕਰਕੇ ਜਮਾਨ ਸ਼ਾਹ ਨੂੰ ਤਖਤ ਤੋਂ ਲਾਹ ਕੇ ਅੰਨ੍ਹਾ ਕਰ ਦਿੱਤਾ ਤੇ ਬੇਸਹਾਰਾ ਛੱਡ ਦਿੱਤਾ ਤੇ ਬਾਰਾਂ ਸਾਲਾਂ ਬਾਅਦ ਰਣਜੀਤ ਸਿੰਘ ਦੇ ਦਰਬਾਰ 'ਚ ਉਹ ਪਨਾਹ ਲਈ ਆਇਆ। ਮੁਸਲਮਾਨਾਂ ਦਾ ਸ਼ਹਿਰ ਤੇ ਚੰਗਾ ਭਲਾ ਅਸਰ ਤੇ ਰਸੂਖ ਸੀ। ਮੀਆਂ ਇਸਹਾਕ ਮੁਹੰਮਦ ਤੇ ਮੀਆਂ ਮੁਕਾਮਦੀਨ ਬਹੁਤ ਤਾਕਤਵਰ ਸਨ ਤੇ ਲੋਕਾਂ ਤੇ ਵੀ ਇਹਨਾਂ ਦਾ ਕਾਫੀ ਅਸਰ ਰਸੂਖ ਸੀ ਅਤੇ ਸ਼ਹਿਰ ਦੇ ਮਾਮਲਿਆਂ 'ਚ ਇਹਨਾਂ ਦਾ ਮਸ਼ਵਰਾ ਲਿਆ ਜਾਂਦਾ ਸੀ। ਰਣਜੀਤ ਸਿੰਘ ਦੀ ਸ਼ੋਹਰਤ ਤੇ ਚਰਚੇ ਹੁਣ ਲਾਹੌਰ ਵੀ ਪੁੱਜ ਗਏ। ਸ਼ਹਿਰ ਦੇ ਹਿੰਦੂ, ਮੁਸਲਮਾਨ ਤੇ ਸਿੱਖਾਂ ਨੇ, ਜਿਹੜੇ ਭੰਗੀ ਸਰਦਾਰਾਂ ਦੀ ਹੁਕਮਰਾਨੀ ਤੋਂ ਬਹੁਤ ਤੰਗ ਸਨ, ਮਿਲ ਕੇ ਰਣਜੀਤ ਸਿੰਘ ਤੋਂ ਅਪੀਲ ਕੀਤੀ ਕਿ ਉਹਨਾਂ ਨੂੰ ਇਸ ਗਜ਼ਾਬ ਤੋਂ ਨਿਜਾਤ ਦਿਲਾਵੇ। ਇਸ ਕੰਮ ਲਈ ਇੱਕ ਅਰਜ਼ੀ ਲਿਖੀ ਗਈ, ਜਿਸ ਤੇ ਮੀਆਂ ਇਸਹਾਕ ਮੁਹੰਮਦ, ਮੀਆਂ ਮੁਕਾਮਦੀਨ, ਮੁਹੰਮਦ ਤਾਹਿਰ, ਮੁਹੰਮਦ ਬਾਕਰ, ਹਕੀਮ ਰਾਏ ਤੇ ਭਾਈ ਗੁਰਬਖਸ਼ ਸਿੰਘ ਨੇ ਦਸਤਖਤ ਕੀਤੇ। ਇਸ ਦੇ ਜਵਾਬ 'ਚ ਰਣਜੀਤ ਸਿੰਘ ਆਪਣੀ ਪੱਚੀ ਹਜ਼ਾਰ ਫੌਜ ਨਾਲ ਛੇ ਜੁਲਾਈ ਸਤਾਰਾਂ ਸੌ ਨੜਿਨਵੇਂ ਈਸਵੀ 'ਚ ਲਾਹੌਰ ਵੱਲ ਤੁਰ ਪਿਆ। ਉਹ ਮੁਹੱਰਮ ਦੀ ਦਸਵੀਂ ਦਾ ਦਿਨ ਸੀ ਤੇ ਸ਼ੀਆ ਮੁਸਲਮਾਨਾਂ ਨੇ ਦਸਵੀਂ ਦਾ ਜਲੂਸ ਕੱਢਿਆ ਤੇ ਮਾਤਮੀ ਜਲੂਸ ਦੇ ਇਹਤਮਾਮ ਤੇ ਰਣਜੀਤ ਸਿੰਘ ਸ਼ਹਿਰ ਤੇ ਆ ਪੁੱਜਾ। ਸੱਤ ਜੁਲਾਈ ਸਤਾਰਾਂ ਸੌ ਨੜਿਨਵੇਂ ਵਿੱਚ ਤੜਕੇ ਰਣਜੀਤ ਸਿੰਘ ਦੀਆਂ ਫੌਜਾਂ ਨੇ ਆਪਣੀ ਪੁਜ਼ੀਸ਼ਨਾਂ ਸੰਭਾਲੀਆਂ। ਸਰਦਾਰਨੀ ਸਦਾ ਕੌਰ ਦਿੱਲੀ ਦਰਵਾਜ਼ੇ ਦੇ ਬਾਹਰ ਖੜ੍ਹੀ ਰਹੀ ਤੇ ਰਣਜੀਤ ਸਿੰਘ ਅਨਾਰਕਲੀ ਵੱਲ ਅੱਗੇ ਵਧਦਾ ਰਿਹਾ। ਅਰਜ਼ੀ ਤੇ ਦਸਤਖਤ ਕਰਨ ਵਾਲੇ ਮੁਕਾਮਦੀਨ ਨੇ ਨਕਾਰੇ ਨਾਲ ਐਲਾਨ ਕਰਵਾਇਆ ਕਿ ਉਸ ਨੇ ਸ਼ਹਿਰ ਤੇ ਹਮਲਾ ਮਾਰ ਲਿਆ ਏ, ਹੁਣ ਉਹ ਸ਼ਹਿਰ ਦਾ ਨਵਾਂ ਸਰਬਰਾਹ ਏ। ਇਸ ਨੇ ਸ਼ਹਿਰ ਦੇ ਸਾਰੇ ਬੂਹੇ ਖੁੱਲ੍ਹਣ ਦਾ ਹੁਕਮ ਦੇ ਦਿੱਤਾ। ਰਣਜੀਤ ਸਿੰਘ ਸ਼ਹਿਰ 'ਚ ਲਾਹੌਰੀ ਦਰਵਾਜ਼ੇ ਥਾਣੀ ਵੜਿਆ। ਸਰਦਾਰਨੀ ਸਦਾ ਕੌਰ ਆਪਣੇ ਦਸਤੇ ਨਾਲ ਦਿੱਲੀ ਗੇਟ ਤੋਂ ਲਾਹੌਰ 'ਚ ਦਾਖਲ ਹੋਈ। ਭੰਗੀ ਸਰਦਾਰਾਂ ਦੇ ਕੁਝ ਕਰਨ ਤੋਂ ਪਹਿਲਾਂ ਹੀ ਇਹਨਾਂ ਨੇ ਹਮਲਾ ਮਾਰ ਲਿਆ। ਸਾਹਿਬ ਸਿੰਘ ਤੇ ਮੁਹਾਰ ਸਿੰਘ ਸ਼ਹਿਰ ਛੱਡ ਕੇ ਨੱਸ ਗਏ। ਚਿੱਤ ਸਿੰਘ ਨੇ ਸ਼ਹਿਰ ਨਹੀਂ ਛੱਡਿਆ ਤੇ ਖੁਦ ਨੂੰ ਸਿਰਫ ਪੰਜ ਸੌ ਦੀ ਨਫਰੀ ਨਾਲ ਹਜ਼ੂਰੀ ਬਾਗ 'ਚ ਮਹਿਸੂਰ ਕਰ ਲਿਆ। ਰਣਜੀਤ ਸਿੰਘ ਦੀਆਂ ਫੌਜਾਂ ਨੇ ਹਜ਼ੂਰੀ ਬਾਗ ਤੇ ਪੂਰਾ ਕਬਜ਼ਾ ਕਰ ਲਿਆ ਤੇ ਚਿੱਤ ਸਿੰਘ ਨੇ ਹਥਿਆਰ ਸੁੱਟ ਦਿੱਤੇ ਤੇ ਉਸ ਨੂੰ ਆਪਣੇ ਟੱਬਰ ਨਾਲ ਸ਼ਹਿਰ ਛੱਡਣ ਦੀ ਇਜਾਜ਼ਤ ਮਿਲ ਗਈ। ਤੇ ਦੋਸਤੋ, ਇਹ ਸੀ ਅੱਜ ਦਾ ਐਪੀਸੋਡ ਲਾਹੌਰ ਦੀ ਲੜਾਈ ਤੇ ਲਾਹੌਰ ਦੀ ਜਿੱਤ, ਤੇ ਉਮੀਦ ਕਰਦੀ ਹਾਂ ਇਹ ਇਨਫੋਰਮੇਸ਼ਨ ਤੁਹਾਨੂੰ ਚੰਗੀ ਲੱਗੀ ਹੋਊਗੀ। ਤੇ ਦੋਸਤੋ, ਜਿੰਨੇ ਵੀ ਐਪੀਸੋਡ ਲੈ ਕੇ ਆਉਨੇ ਆ, ਆਪਣੀਆਂ ਪਿਆਰੀਆਂ ਪਿਆਰੀਆਂ ਕਮੈਂਟ ਜ਼ਰੂਰ ਕਰਕੇ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡੀ ਟੀਮ ਜਿਹੜੀ ਇੰਨੀ ਮਿਹਨਤ ਕਰਕੇ ਇਹ ਵੀਡੀਓ, ਇੰਨੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਂਦੀ ਆ, ਤੇ ਆਪਣਾ ਫਰਜ਼ ਅਦਾ ਕਰਦੇ ਹੋਏ ਇਸ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਜੋ ਅੱਗੇ ਤੋਂ ਸਾਰੇ ਜਾਣੇ ਇਸ ਨੂੰ ਦੇਖ ਸਕੀਏ। ਤੇ ਦੋਸਤੋ, ਲੈਣੀ ਆ ਇਜਾਜ਼ਤ, ਇਦਾਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਜਰਨੀ ਜਾਰੀ ਰਹੂਗੀ। ਮਿਲਦੇ ਆ ਨੈਕਸਟ ਐਪੀਸੋਡ ਦੇ ਵਿੱਚ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।